ਲੋਕ ਸਭਾ ਚੋਣਾਂ 'ਚ Punjab congress ਪਾਰਟੀ ਨੂੰ ਆਪਣੇ ਹੀ ਵਰਕਰਾਂ, ਆਗੂਆਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Punjab 'ਚ congress ਪਾਰਟੀ ਵੱਲੋਂ ਕਿਸੇ ਵੀ ਸੀਟ ਤੋਂ Mazhabi Sikh ਜਾਂ ਵਾਲਮੀਕੀ ਭਾਈਚਾਰੇ ਨੂੰ ਟਿਕਟ ਨਾ ਦਿੱਤੇ ਜਾਣ ਦਾ ਕਾਂਗਰਸੀ ਪਾਰਟੀ ਦੇ ਐਸਸੀ ਵਿੰਗ ਵੱਲੋਂ ਵਿਰੋਧ ਸ਼ੁਰੂ ਕੀਤਾ ਗਿਆ ਹੈ, ਜਿਸ ਤਹਿਤ Faridkot congress ਦੇ ਐਸਸੀ ਸੈੱਲ ਵੱਲੋਂ congress ਪਾਰਟੀ ਨੂੰ Faridkot ਲੋਕ ਸਭਾ ਸੀਟ ਤੋਂ Muhammad Sadiq ਨੂੰ ਉਮੀਦਵਾਰ ਬਣਾਏ ਜਾਣ ਦੇ ਫੈਸਲੇ ਤੇ ਮੁੜ ਵਿਚਾਰ ਕਰਨ ਦੀ ਅਪੀਲ ਕੀਤੀ ਗਈ ਹੈ। ਐਸਸੀ ਭਾਈਚਾਰੇ ਵੱਲੋਂ ਕਿਹਾ ਗਿਆ ਹੈ ਕਿ Punjab ਅੰਦਰ ਚਾਰ ਸੀਟਾਂ ਤੇ ਐਸਸੀ ਭਾਈਚਾਰੇ ਦਾ ਹੱਕ ਹੈ, ਜਿਨ੍ਹਾਂ ਵਿੱਚੋਂ ਦੋ ਸੀਟਾਂ Mazhabi Sikh ਵਾਲਮੀਕੀ ਭਾਈਚਾਰੇ ਦੇ ਹਿੱਸੇ ਆਉਂਦੀਆਂ ਨੇ ਤੇ ਦੋ ਰਾਮਦਾਸੀਏ ਭਾਈਚਾਰੇ ਦੇ ਹਿੱਸੇ ਆਉਂਦੀਆਂ ਨੇ, ਪਰ congress ਹਾਈਕਮਾਨ ਨੇ ਸੀਟਾਂ ਦੀ ਕਾਣੀ ਵੰਡ ਕੀਤੀ ਹੈ।
Punjab ਦੀਆਂ ਜੋ ਤੇਰਾਂ ਸੀਟਾਂ ਤੇ congress ਪਾਰਟੀ ਨੇ ਸਾਡੀ ਨੇ ਐਲਾਨ ਕੀਤਾ, ਉਹਦੇ ਵਿੱਚੋਂ ਚਾਰ ਜਿਹੜਾ ਸੀਟਾਂ ਰਿਜ਼ਰਵ ਹੈਗੀਆਂ, ਜਿਹਦੇ ਵਿੱਚੋਂ ਦੋ ਸੀਟਾਂ ਰਮਦਾਸੀਏ ਭਾਈ ਸਿੱਖਾਂ ਦੀਆਂ ਹਨ ਅਤੇ ਦੋ ਸੀਟਾਂ Mazhabi Sikh ਭਾਈਚਾਰੇ ਔਰ ਇੱਕ ਬਾਲਮੀਕ ਭਾਈਚਾਰੇ ਚੋਂ ਆਉਂਦੀ ਹੈ। ਪਰ ਇੱਥੇ ਸਾਡੀ Punjab ਦੀ congress ਕਮੇਟੀ ਨੇ ਔਰ Punjab ਦੀ ਜਿਹੜੀ Punjab congress ਕਮੇਟੀ ਔਰ ਆਲ ਇੰਡੀਆ congress ਕਮੇਟੀ ਦੇ ਪ੍ਰਧਾਨ ਸ਼੍ਰੀ ਰੋਹਾਲ ਗਾਂਧੀ ਜੀ ਨੇ ਜੋ Mazhabi Sikh ਭਾਈਚਾਰਾ ਔਰ ਬਾਲਮੀਕ ਭਾਈਚਾਰੇ ਨੂੰ ਅੱਖੋਂ ਪਰੋਖਾ ਕਰਕੇ ਸਾਨੂੰ Mazhabi Sikh ਭਾਈਚਾਰੇ ਨੂੰ ਔਰ ਬਾਲਮੀਕ ਭਾਈਚਾਰੇ ਨੂੰ ਕਿਤੋਂ ਵੀ Punjab ਦੇ ਵਿੱਚੋਂ ਕੋਈ ਸੀਟ ਨਹੀਂ ਦਿੱਤੀ ਗਈ। ਅਸੀਂ Punjab ਪ੍ਰਦੇਸ਼ congress ਕਮੇਟੀ ਔਰ ਆਲ ਇੰਡੀਆ congress ਕਮੇਟੀ ਦੇ ਪ੍ਰਧਾਨ ਸ਼੍ਰੀ ਰੋਹਾਲ ਗਾਂਧੀ ਜੀ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਹਲਕਾ Faridkot ਦੀ ਜਿਹੜੀ ਸੀਟ ਹੈ, ਇਹਦੇ ਤੇ ਦੁਬਾਰੇ ਵਿਚਾਰ ਕਰਕੇ ਇੱਥੋਂ Mazhabi Sikh ਭਾਈਚਾਰਾ ਜਾਂ ਬਾਲਮੀਕ ਭਾਈਚਾਰੇ ਦੇ ਵਿੱਚੋਂ ਪੜ੍ਹੇ ਲਿਖੇ ਤਜਰਬੇਕਾਰ ਜਿਹੜਾ ਆਦਮੀ ਹੈ, ਉਹਨੂੰ ਟਿਕਟ ਦਿੱਤੀ ਜਾਵੇ।
ਹਲਕਾ ਹੈ, ਪਾਰਲੀਮੈਂਟ ਹਲਕਾ, ਇਹਦੇ 'ਚ Muhammad Sadiq ਨੂੰ ਇੱਥੋਂ ਦਾ ਕੈਂਡੀਡੇਟ ਉਤਾਰਿਆ ਗਿਆ। ਸਾਡੀ ਮੰਗ ਹੈ ਕਿ ਹਲਕਾ ਜਿਹੜਾ Faridkot ਹੈ, ਇਹ ਪਾਰਲੀਮੈਂਟ 'ਚ ਸੰਤਾਲੀ ਪਰਸੈਂਟ ਤਕਰੀਬਨ ਵੋਟ Mazhabi Sikh ਤੇ ਵਾਲਮੀਕ ਪਰਿਵਾਰ ਦੀ ਹੈ, ਤੇ ਸਾਡੀ ਮੰਗ ਹੈ ਕਿ ਇਹ ਸੀਟ ਅਸੀਂ ਜਿੱਤ ਕੇ ਅਸੀਂ congress ਪਾਰਟੀ ਦੀ ਹਮਾਇਤ ਕਰੀਏ ਤੇ ਸਾਡੀ ਜਿਹੜੀ ਬਣਦਾ ਹੱਕ ਹੈ, ਸਾਨੂੰ ਹਾਈ ਕਮਾਂਡ ਉਹ ਸਾਡਾ ਹੱਕ ਦੇਵੇ।
ਜ਼ਿਕਰਯੋਗ ਹੈ ਕਿ congress ਨੂੰ ਆਪਣਿਆਂ ਤੋਂ ਹੀ ਸੂਬੇ 'ਚ ਖਤਰਾ ਬਣਦਾ ਜਾ ਰਿਹਾ ਹੈ। Muhammad Sadiq ਦਾ ਵਿਰੋਧ ਲਗਾਤਾਰ ਕੀਤਾ ਜਾ ਰਿਹਾ ਹੈ। ਪਾਰਟੀਆਂ ਨੂੰ ਪਹਿਲਾਂ ਜਲੰਧਰ, ਫਿਰ ਲੁਧਿਆਣਾ ਤੇ ਹੁਣ Faridkot ਤੋਂ ਉਮੀਦਵਾਰਾਂ ਦਾ ਵਿਰੋਧ ਸ਼ੁਰੂ ਹੋ ਗਿਆ ਹੈ। congress ਪਾਰਟੀ ਆਪਣੇ ਹੀ ਲੋਕਾਂ ਦੇ ਦਿਲ ਜਿੱਤਣ 'ਚ ਕਾਮਯਾਬ ਨਹੀਂ ਹੋ ਰਹੀ। ਉਹ ਸੀਟਾਂ ਕਿੰਜ ਜਿੱਤਦੀ ਹੈ, ਇਹ ਦੇਖਣਾ ਬੜਾ ਦਿਲਚਸਪ ਹੋਵੇਗਾ। Faridkot ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।